ਉਤੇਜਿਤ ਹੋਏ ਹੋ ਇਸ ਮਾਮਲੇ ਬਾਰੇ ਵੀ ਯਾਰ ਥੀਏਟਰ ਤੋਂ ਕੁਝ ਸ਼ੁਰੂ ਕੀਤਾ ਜਾਵੇ ਦੁਬਾਰਾ ਫਿਰ, ਜਿਵੇਂ ਰਾਣਾ ਰਣਬੀਰ ਨੇ ਇੱਕ ਉਦਾਹਰਨ ਸਥਾਪਿਤ ਕੀਤੀ ਹੈ ਕਿ ਦੋ ਜਣਿਆਂ ਨੇ ਇੰਨਾ ਵੱਡਾ ਸ਼ੋਅ ਮਾਸਟਰ ਜੀ ਕਰਨਾ ਔਰ ਉਹਨੂੰ ਵਰਲਡ ਵਾਈਡ ਕਰਨਾ। ਤੁਹਾਡੇ ਜ਼ਿਹਨ ਦੇ ਅੰਦਰ ਵੀ ਕਦੀ ਇਸ ਤਰ੍ਹਾਂ, ਕਿਉਂਕਿ ਤੁਸੀਂ ਕਿਹਾ ਕਿ ਮੈਂ ਨਾਨ ਕਮਰਸ਼ੀਅਲ ਹਾਂ, ਇੰਨਾ ਕਮਰਸ਼ੀਅਲ ਮੈਂ ਹੈ ਨਹੀਂ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਹੁਣ ਪਹਿਲ ਕਦਮੀ ਕਰਨ ਦੀ ਲੋੜ ਹੈ?
ਬਿਲਕੁਲ ਭਾਜੀ, ਕਰ ਰਹੇ ਹਾਂ ਅਸੀਂ। ਕਾਫੀ ਸਕ੍ਰਿਪਟਾਂ ਲਿਖਾਈਆਂ ਵੀ, ਕੁਝ ਪਲੇ ਅਸੀਂ ਕੀਤੇ ਵੀ।
ਹੂੰ
ਉਸ ਲੈਵਲ ਤੇ ਨਹੀਂ ਕਰ ਸਕੇ ਰਾਣੇ ਵਾਲੇ ਲੈਵਲ ਤੇ। ਰਾਣੇ ਕੋਲ ਬਹੁਤ ਚੰਗਾ ਸਮਾਂ ਰਾਣੇ ਨੇ ਕੱਢਿਆ ਕਿ ਜਦੋਂ ਰਾਣਾ ਸ਼ਿਫਟ ਹੋਇਆ ਬਾਹਰ ਤਾਂ ਰਾਣੇ ਨੇ ਇੱਕ ਚੰਗਾ ਸਮਾਂ ਸੀਗਾ ਉਹਦੇ ਕੋਲ, ਉਹਨੇ ਉਸ ਸਮੇਂ ਦਾ ਸਦਉਪਯੋਗ ਕੀਤਾ, ਉਹਨੂੰ ਯੂਟਿਲਾਈਜ਼ ਠੀਕ ਕੀਤਾ ਕਿ ਮੈਂ ਇਸ ਤਰੀਕੇ ਨਾਲ ਵੀ ਆਪਣੀ ਗੱਲ ਰੱਖ ਸਕਦਾ। ਉਹ ਫਿਲਮਾਂ 'ਚ ਵੀ ਆਪਣੀ ਗੱਲ ਰੱਖਦਾ ਸੀਗਾ। ਉਹਨੇ ਚੰਗੀਆਂ ਫਿਲਮਾਂ ਜਿਹੜੀਆਂ ਅਸੀਸ ਵਰਗੀਆਂ ਫਿਲਮਾਂ ਵੀ ਦਿੱਤੀਆਂ ਸਾਨੂੰ। ਸੋ ਮੈਨੂੰ ਉਹਨਾਂ ਦੇ ਨਾਲ
ਔਰ ਉਹਨੇ ਇਹ ਵੀ ਸਾਬਤ ਕੀਤਾ ਰਾਣੇ ਨੇ ਕਿ ਸ਼ਾਇਦ ਫਿਲਮਾਂ ਤੋਂ ਬਿਨਾਂ ਜਿਹੜਾ ਅਦਾਕਾਰ, ਜਿਹਨੂੰ ਅਦਾਕਾਰੀ ਆਉਂਦੀ ਹੈ, ਉਹ ਫਿਲਮਾਂ ਤੋਂ ਬਿਨਾਂ ਵੀ ਜ਼ਿੰਦਾ ਰਹਿ ਸਕਦਾ।
ਮੈਂ ਉਹੀ ਗੱਲ ਕਹਿਣਾ ਨਾ, ਤੁਹਾਡੇ ਕੋਲ ਜਿਹੜੀ ਗੱਲ ਹੈ ਕਹਿਣ ਨੂੰ, ਸਿਰਫ ਇੰਨਾ ਹੀ ਫਰਕ ਅਸੀਂ ਸੋਚਦੇ ਹਾਂ ਵੀ ਜਿਹੜਾ ਜਿਹੜੀ ਫਿਲਮ ਹੈ ਨਾ, ਉਹ ਜਿਹੜਾ ਤੁਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਹੋ ਉਹਦਾ ਮੈਸੇਜ ਦੂਰ ਤੱਕ ਸਪਰੈਡ ਹੁੰਦਾ।
ਹੂੰ ਹੂੰ
ਪਰ ਸਿਨੇਮਾ ਜਿਹੜੀ ਚੀਜ਼ ਆਪਾਂ ਪਹਿਲਾਂ ਵੀ ਕਹਿ ਕੇ ਹਟੇ ਹਾਂ, ਸਿਨੇਮਾ ਤਾਂ ਇੱਕ ਅਸਲੀ ਰਿਐਕਟ ਹੈ ਨਾ। ਤੁਹਾਨੂੰ ਪਹਿਲੇ ਸ਼ੋਅ 'ਚ ਹੀ ਪਤਾ ਲੱਗ ਜਾਂਦਾ ਰਾਣਾ ਨਾਟਕ ਕਰਦਾ, ਪਹਿਲੇ ਸ਼ੋਅ 'ਚ ਉਹਨੂੰ ਪਤਾ ਲੱਗ ਜਾਂਦਾ ਵੀ ਲੋਕ ਰਿਐਕਸ਼ਨ ਕੀ ਹੈ। ਉਹ ਕਹਿੰਦਾ ਆਹ ਗੱਲ ਤੇ ਲੋਕਾਂ ਦਾ ਰਿਐਕਟ ਨਹੀਂ ਹੈਗਾ, ਇਹਨੂੰ ਗੱਲ ਨੂੰ ਕੱਟ ਦਿਓ ਯਾਰ।
ਔਰ ਉਹ ਲਾਈਵ ਹੈ, ਮੌਕੇ ਤੇ ਪਤਾ ਲੱਗ ਜਾਂਦਾ, ਤੁਹਾਡੇ ਮੋਰਾਲ ਤੇ ਵੀ ਡਿਪੈਂਡ ਕਰਦਾ।
ਉਹ ਲਾਈਵ ਹੈ, ਮੈਂ ਉਦੋਂ ਹੀ ਮੈਂ ਕਹਿੰਦਾ ਉਹੀ ਕਹਿੰਦਾ ਤੁਹਾਨੂੰ ਨਾਲੇ ਦੱਸ ਦੇਣਾ ਉਹਨੇ ਵੀ ਕੀ ਹੈ।
ਹਾਂ।
ਉਹ ਕਹਿੰਦਾ ਇਸ ਗੱਲ ਤੇ ਰਿਸਪੌਂਸ ਦਿੱਤਾ ਵੀ ਰਾਜਵੀਰ ਆਹ ਰਿਸਪੌਂਸ ਠੀਕ ਹੈ, ਆਪਾਂ ਨੇ ਇਸ ਗੱਲ ਤੇ ਧਿਆਨ ਦੇਣਾ, ਆਪਾਂ ਨੂੰ ਇਹੋ ਜਿਹੀਆਂ ਚਾਰ ਗੱਲਾਂ ਹੋਰ ਪਾਉਣੀਆਂ ਚਾਹੀਦੀਆਂ ਨਾਟਕ।